ਸਾਡੇ ਮਗਰ ਤੇ ਦੁਨੀਆ ਇਸ ਤਰ੍ਹਾਂ ਪੈ ਗਈ ਨਾ ਤੁਸੀਂ ਕਦੇ ਸਮਝੇ ਨਹੀਂ ਨੀਤੀ ਨੂੰ ਆ ਜਿਹੜੀ ਵੀਡੀਓ ਹੁਣ ਚੱਲਣ ਦੀ ਆ ਚਲੋ ਧੀ ਧਿਆਣੀ ਆ ਨਾ ਗਲਤੀ ਕੀਤੋ ਨਹੀਂ ਹੁੰਦੀ ਵੇਖੋ ਆਪਣੇ ਵੱਲੋਂ ਆਪਣੇ ਮੈਨੂੰ ਮਾਫ ਕਰ ਦਿਓ ਮੂੰਹ ਛੋਟਾ ਵੱਡੀ ਗੱਲ ਭੈਣਾ ਮੇਰੀਆਂ ਬੈਠੀਆਂ ਸੁਭਾਵਕ ਬੰਦੇ ਨੂੰ ਕਈ ਵਾਰੀ ਨਹੀਂ ਪਤਾ ਗੁਰੂ ਸੰਗਤ ਮਾਫ ਕਰ ਦਿੰਦੀ ਗੁਰੂ ਮਾਫ ਕਰ ਤੇ ਕਉਡੇ ਰਾਗ ਛਰਗੇ ਸੱਜਣ ਠੱਗ ਬੰਦਾ ਮਾਰ ਕੇ ਨੱਪ ਦਿੰਦਾ ਕਿਤੇ ਛੋਟਾ ਪਾਪੀ ਗੁਰੂ ਨੇ ਸਭ ਨੂੰ ਬਖਸ਼ਤਾ ਅੱਜ ਵੀ ਗੁਰੂ ਬਖਸ਼ਦਾ ਗੁਰੂ ਰਾਮਦਾਸ ਵੱਡੇ ਵੱਡੇ ਪਾਪੀਆਂ ਨੂੰ ਪਰ ਆ ਜਿਹੜਾ ਸਾਹਮਣੇ 1K47 ਲੱਗੀ ਐ ਇਹਨੇ ਬਖਸ਼ਦੀ ਅੱਖੋ ਹੈ ਲਾਈਵ ਵੀ ਉਹ ਨਿਜੀ ਜ਼ਿੰਦਗੀ ਚਲੋ ਜੇ ਮਜ਼ਾਕ ਹੋ ਹੀ ਗਿਆ ਧੀਆ ਮੈਨੂੰ ਵੀ ਗਾਲਾਂ ਮਿਲਣਗੀਆਂ ਕਾਰਨ ਪਤਾ ਕੀ ਸਾਡੀ ਕੌਮ ਉਹ ਕੌਮ ਸੀ ਗੁਰੂ ਗੋਬਿੰਦ ਸਿੰਘ ਦੀ ਬਗਾਨਿਆਂ ਦੀ ਪੱਤ ਟੱਕਣ ਵਾਲੀ ਅੱਜ ਜਿਹੜਾ ਉੱਠਦਾ ਪੱਗ ਦਾੜਾ ਪ੍ਰਕਾਸ਼ ਤੇ ਨਾਲ ਉਹਦੀ ਵੀਡੀਓ ਜੋੜ ਕੇ ਤੇ ਦੁਨੀਆ ਖਰੇ ਕਿਹੜੀ ਪੰਗਾਣੀ ਦੀ ਜੰਗ ਜਿੱਤੀ ਆ ਗਲਤੀ ਹੋ ਗਈ ਛੱਡੋ ਖਿਹੜਾ ਹਰ ਬੰਦਾ ਨਵੇਂ ਤੋਂ ਨਵਾਂ ਰੋਜ ਲੱਗੇ ਇਹ ਕਿਦਰ ਨੂੰ ਤੁਰ ਪਏ ਆਪਾਂ ਨੁਕਸਾਨ ਕਰ ਲੈਣਾ ਆਖੋ ਸਤਨਾਮ ਉਹਨੇ ਤਾਂ ਗਲਤੀ ਕਰਤੀ ਜੋ ਹੋਣਾ ਸੀ ਹੋ ਗਿਆ ਪਰ ਜਿਹੜਾ ਉਹ گاਉ ਉਸ ਚੀਜ਼ ਨੂੰ ਵਧਾਈ ਜਾਂਦੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਭਵਿੱਖ ਤੇ ਅਸਰ ਪੈ ਜਾਣਾ ਇੱਚ ਸਾਡੀ ਬੇਇੱਜ਼ਤੀ ਆ ਸਾਰਿਆਂ ਦੀ ਗੱਜ ਕੇ ਆਖੋ ਸਤਨਾਮ ਜੀ ਸੋਚ ਕੇ ਵੇਖੀਏ ਨਾ ਤੇ ਦੁੱਧ ਧੋਤਾ ਕੋਈ ਵੀ ਨਹੀਂ ਆ ਪਰ ਇੰਨਾ ਵੀ ਜਿਹੜਾ ਸਾਹਮਣੇ ਆ ਜਾਂਦਾ ਏ ਲੋਕੀ ਤੇ ਆਪਦੇ ਘਰੇ ਗਲਤੀ ਕਿੱਡੀ ਵੀ ਹੋਵੇ ਉੱਤੇ ਪਰਦਾ ਪਾਉਂਦੇ ਆ ਤੇ ਸਾਡੀ ਕੌਮ ਨੂੰ ਅੱਜ ਅਗਲੇ ਇਸਰਾਏ ਬਰਬਾਦ ਕਰਨਦਾ ਏ ਵੀ ਜਿੰਨਾ ਵਾਅਦੇ ਤੋਂ ਵਾਅਦੇ ਬਦਨਾਮ ਕਰਦੇ ਉਹ ਜਿੰਨਾ ਵੀ ਹੋ ਸਕਦਾ ਤੁਸੀਂ ਮੇਰੇ ਪੜੇ ਲਿਖੇ ਵੀਰ ਬੈਠੇ ਗਿਆਨੀ ਕਦੇ ਨੋਟ ਕੀਤਾ ਕਿਸੇ ਪੰਡਤ ਦੀ ਵੀਡੀਓ ਪੱਤਰਕਾਰ ਨੇ ਪਾਈ ਹੋਵੇ ਕਿਸੇ ਕਾਜੀ ਦੀ ਪਾਈ ਹੋਵੇ ਕਿਸੇ ਸਾਈ ਪਾਸਟਰ ਦੀ ਪਾਈ ਹੋਵੇ ਰੋਂਦੇ ਦੀ ਬਾਕੀ ਕਿਹੜਾ ਮੁੱਕ ਗਏ ਕਿੰਨੇ ਲੋਕ ਨੇ ਜਦੋਂ ਵੀ ਵੀਡੀਓ ਪਾਉਗੀ ਜਾਂ ਰਾਗੀ ਰੋਂਦਾ ਉਤ ਜਾਂ ਗਰੰਥੀ ਇਹ ਝੂਠ ਤਾਂ ਦੱਸੋ ਕਦੇ ਗੌਰ ਨਾਲ ਬਹਿ ਕੇ ਵੇਖਿਓ ਬੁੱਧੀ ਜੀਵੀਆਂ ਤੁਸੀਂ ਇਹ ਕਿਹੜੀਆਂ ਸ਼ਕਤੀਆਂ ਕਿਹੜੀਆਂ ਤਾਕਤਾਂ ਜਿਹੜੀਆਂ ਤੁਹਾਡੇ ਦਰ ਨੂੰ ਤੁਹਾਡੇ ਘਰ ਨੂੰ ਤੁਹਾਡੇ ਗੁਰੂ ਦੀ ਬਖਸ਼ਿਸ਼ ਨੂੰ ਬਦਨਾਮ ਕਰੀ ਜਾਂਦੇ ਵੀ ਆਉਣ ਵਾਲੀ ਪੀੜੀ ਦਾ ਮਾਣ ਹੀ ਚੁੱਕਿਆ ਜਾਵੇ ਇਦਾਂ ਗੁਰੂ ਵੇਲੇ ਕਿਹੜੇ ਕਿਹੜੇ ਪਾਪੀ ਹੋਏ ਕਿਹੜੇ ਕਿਹੜੇ ਨਖੇਦ ਹੋਏ ਜਿਨ੍ਹਾਂ ਨੇ ਪੱਲਾ ਪਾਇਆ ਤੇ ਗੁਰੂ ਸਾਹਿਬ ਜੀ ਨੇ ਆਖਿਆ ਪਿਛਲੇ ਔਗਣ ਬਖਸ਼ਲੇ ਪ੍ਰਭ ਆਗੇ ਮਾਰਗ ਪਰ ਅੱਜ ਪਤਾ ਨਹੀਂ ਨਵਾਂ ਹੀ ਕੰਮ ਚੱਲ ਪਿਆ ਪਿਛ ਅੱਜ ਬੋਲੇ ਛਾਨਣੀ ਵੀ ਬੋਲੇ ਜ਼ਿੰਦਗੀ ਸਾਰਿਆਂ ਦੀ ਹੈ ਗੱਬੇ ਕਬੀਰ ਸਾਹਿਬ ਨੂੰ ਪਤਾ